ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੇ ਤੁਹਾਡਾ ਸਵਾਗਤ ਹੈ। ਲੋਕ ਸਭਾ ਮੈਬਰ ਧਰਮਵੀਰ ਗਾੰਧੀ ਵੱਲੋਂ ਬੀਤੀ ਰਾਤ ਦਯਾਨੰਦ ਮਾਡਲ ਸਕੂਲ ਵਿਖੇ ਅਧਿਆਪਕਾਂ ਨੂੰ ਕੀਤਾ ਸਨਮਾਨਿਤ। ਲੋਕ ਸਭਾ ਮੈਬਰ ਧਰਮਵੀਰ ਗਾੰਧੀ ਵੱਲੋਂ ਬੀਤੀ ਰਾਤ ਦਯਾਨੰਦ ਮਾਡਲ ਸਕੂਲ ਵਿਖੇ ਇੱਕ ਸਮਾਰੋਹ ਵਿੱਚ ਸ਼ਿਰਕਤ ਕੀਤੀ ਅਤੇ ਨੈਣਾ ਧਰਮਸ਼ਾਲਾ ਵਿਖੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਦਯਾਨੰਦ ਮਾਡਲ ਸਕੂਲ ਦੇ ਚੇਅਰਮੈਨ ਯਸ਼ਪਾਲ ਸਿੰਗਲਾ ਅਤੇ ਪ੍ਰਿੰਸੀਪਲ ਰੇਖਾ ਸਿੰਗਲਾ ਵੱਲੋਂ ਸਮਾਰੋਹ ਦਾ ਆਯੋਜਨ ਕੀਤਾ ਗਿਆ। ਟੀਚਰ ਦਿਵਸ ਮੌਕੇ ਪ੍ਰਭਾਤ ਵਰਮਾ ਨੇ ਸਮਾਰੋਹ ਵਿੱਚ ਬੋਲਦੇ ਕਿਹਾ ਕਿ ਮਾਂ ਦੀ ਪੂਜਾ ਦਾ ਮਹੱਤਵ ਹੈ। ਟੀਚਰਾਂ ਨੂੰ ਵੀ ਮਾਂ ਨੇ ਹੀ ਜਨਮ ਦਿੱਤਾ ਹੈ। ਮਾਂ ਜਨਮ ਜਨਨੀ ਹੈ। ਅਧਿਆਪਕ ਕ੍ਰਿਸ਼ਨ ਬੋਰਾ ਅਤੇ ਹਿੱਤ ਬਲਾਸੀ ਨੇ ਦੱਸਿਆ ਕਿ ਅਧਿ- ਅਧਿਆਪਕ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਨਾਲ ਨਾਲ ਆਦਰ ਸਤਿਕਾਰ ਵੀ ਦਿੰਦੇ ਹਨ। ਜੇਕਰ ਸਾਡੇ ਪੜ੍ਹਾਏ ਬੱਚੇ ਡੀਐਸਪੀ ਜਾਂ ਐਸਡੀਐਮ ਜਾਂ ਹੋਰ ਉੱਚ ਅਹੁਦਿਆਂ 'ਤੇ ਲੱਗ ਜਾਂਦੇ ਹੈ ਤਾਂ ਸਾਨੂੰ ਖੁਸ਼ੀ ਹੁੰਦੀ ਹੈ, ਇਹ ਬੱਚਾ ਸਾਡੇ ਕੋਲ ਪੜ੍ਹਾਈ ਕਰਕੇ ਗਿਆ ਹੈ। ਉਹਨਾਂ ਨੇ ਮੀਡੀਆ ਨੂੰ ਬੇਨਤੀ ਕੀਤੀ ਕਿ ਕਿਸੇ ਟੀਚਰ ਵੱਲੋਂ ਬੱਚੇ ਨੂੰ ਥੱਪੜ ਮਾਰ ਦਿੱਤਾ ਜਾਂਦਾ ਹੈ ਤਾਂ ਉਸ ਨੂੰ ਉਛਾਲਾ ਨਾ ਜਾਵੇ, ਕਿਸੇ ਕਾਰਨ ਤੋਂ ਹੀ ਟੀਚਰ ਨੇ ਥੱਪੜ ਮਾਰਿਆ ਹੋਵੇਗਾ। ਇਸ ਮੌਕੇ ਲੋਕ ਸਭਾ ਮੈਬਰ ਧਰਮਵੀਰ ਗਾੰਧੀ ਨੇ ਕਿਹਾ ਕਿ ਪੰਜਾਬ ਵਿੱਚ ਸਿਹਤ ਸੁਵਿਧਾ ਦਾ ਬੁਰਾ ਹਾਲ ਹੈ। ਹਸਪਤਾਲਾਂ ਵਿੱਚ ਡਾਕਟਰ ਨਹੀਂ, ਰੈਫਰ ਹਸਪਤਾਲ ਹੋ ਗਏ ਹਨ। ਸੜਕਾਂ ਦਾ ਬੁਰਾ ਹਾਲ ਹੈ। ਮੈਨੂੰ ਕੇਂਦਰ ਸਰਕਾਰ ਵੱਲੋਂ ਆਪਣੇ ਜ਼ਿਲ੍ਹੇ ਲਈ ਪੰਜ ਕਰੋੜ ਰੁਪਏ ਦੀ ਗ੍ਰਾਂਟ ਮਿਲਦੀ ਹੈ, ਪਰ ਪੰਜ ਕਰੋੜ ਨਾਲ ਪੂਰੇ ਜ਼ਿਲ੍ਹੇ ਵਿੱਚ ਕੁਝ ਨਹੀਂ ਬਣਦਾ। ਇਸ ਬਾਰੇ ਪੰਜਾਬ ਸਰਕਾਰ ਸੋਚੇ। ਇਸ ਮੌਕੇ ਡਾਕਟਰ ਪ੍ਰੇਮਪਾਲ, ਪਵਨ ਸ਼ਾਸਤਰੀ, ਟਿੰਕਾ ਗਾਜੇਵਾਸ, ਹੀਰਾ ਜੈਨ ਆਦਿ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਕੀ ਰਿਪੋਰਟ। ਟੀਚਰ ਡੇ ਸਨਮਾਨ ਸਮਾਰੋਹ ਦਯਾਨੰਦ ਮਾਡਲ ਸਕੂਲ ਵੱਲੋਂ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
I want to say ਕਿ there is a great relationship between student and teacher. Teacher is a national builder, uh, and he is uh, he can uh, with his efforts and uh, uh, good efforts uh, he can build the future of students. So teacher job is a valuable job. So we want to appreciate all the teachers, government or private, on this special Teacher Day occasion. So for this purpose, Teacher Day has been celebrated in Arya Naina Dharamshala and guest of honor Doctor Uh, Gandhi, Gandhi ji, Parliament member.
ਹੈਗਾ ਤੇ ਉਹਦੇ 'ਚ ਸਾਨੂੰ ਪੰਜ ਕਰੋੜ ਮਿਲਦਾ ਸਾਲ ਦਾ। ਪੰਦਰਾਂ ਸੌ ਪਿੰਡ ਹੈ, ਪੰਦਰਾਂ ਸ਼ਹਿਰ ਹੈਗੇ। ਤੁਸੀਂ ਜੇ ਸਾਰਾ ਗਿਣਤੀ ਕਰੋ, ਤੁਹਾਨੂੰ ਲੱਗੂਗਾ ਦੋ ਹਜ਼ਾਰ ਰੁਪਇਆ ਜਾਂ ਜਾਂ ਦਸ ਹਜ਼ਾਰ ਰੁਪਇਆ ਪਿੰਡ 'ਚ ਨਹੀਂ ਆਉਂਦਾ ਹੈਗਾ। ਦਸ ਹਜ਼ਾਰ ਨਾਲ ਤਾਂ ਚਾਰ ਫੁੱਟ ਦਸ ਫੁੱਟ ਗਲੀ ਨਹੀਂ ਬਣਦੀ ਹੈਗੀ, ਇੰਨੀ ਮਹਿੰਗਾਈ ਹੈਗੀ ਹੈ। ਸੋ ਇਸ ਕਰਕੇ ਸੰਸਦ ਦਾ ਰੋਲ ਹੈਗਾ, ਸੰਸਦ ਵਿੱਚ ਜਿਹੜੇ ਪੰਜਾਬ ਨਾਲ ਜੁੜਵੇਂ ਮੁੱਦੇ ਹੈਗੇ, ਜਿਵੇਂ ਪਿਛਲੀ ਵਾਰ ਮੈਂ ਲਾਈਨ ਡਬਲ ਕਰਾਤੀ ਸੀ ਛੱਬੀ ਸੌ ਕਰੋੜ ਦੀ, ਉਹਦੀ ਇਲੈਕਟ੍ਰੀਫਿਕੇਸ਼ਨ ਹੋਈ ਰਾਜਪੁਰਾ ਬਠਿੰਡਾ ਦੀ, ਚੰਡੀਗੜ੍ਹ ਨੂੰ ਲਾਈਨ ਮਨਜ਼ੂਰ ਕਰਾਤੀ ਸੀ, ਪਟਿਆਲੇ ਪਾਸਪੋਰਟ ਦਫ਼ਤਰ ਖੁਲਾਤਾ ਸੀਗਾ। ਜਾਂ ਜਿਹੜੇ ਪੰਜ ਕਰੋੜ ਆਂ ਮਿਲਦਾ ਸਾਲ ਦਾ, ਪੱਚੀ ਕਰੋੜ, ਉਹ 'ਚੋਂ ਮੈਂ ਸੋਲਾਂ ਕਰੋੜ ਸਕੂਲਾਂ 'ਚ ਭੇਜ ਕੇ ਚਾਰ ਕਰੋੜ ਦੇ ਬੈਂਚ, ਤਿੰਨ ਕਰੋੜ ਦੇ, ਛੇ ਕਰੋੜ ਦੇ ਟਾਇਲਟ, ਸਾਢੇ ਤਿੰਨ ਕਰੋੜ ਦੇ ਆਰ ਓ, ਸਾਰਿਆਂ ਸਕੂਲਾਂ 'ਚ ਸਾਫ਼ ਸੁਥਰਾ ਪਾਣੀ, ਇੱਕ ਸਤਿਕਾਰਯੋਗ ਬੈਠਣ ਲਈ ਥਾਂ ਬੈਂਚਾਂ ਦੀ ਸ਼ਕਲ 'ਚ ਤੇ ਇੱਕ ਸਾਫ਼ ਸੁਥਰੇ ਟਾਇਲਟ ਸਾਰੇ ਸਕੂਲਾਂ 'ਚ ਮੈਂ ਬਣਾਏ ਸੀਗੇ। ਤੇ ਇਸ ਵਾਰ ਵੀ ਅਸੀਂ ਜਿਹੜਾ ਪੰਜ ਕਰੋੜ ਦੀ ਇੰਨੀ ਸੁਚੱਜੀ ਵਰਤੋਂ ਕਰਾਂਗੇ ਕਿ ਜਿਹੜਾ ਸਭ ਤੋਂ ਗਰੀਬ ਤਬਕਾ ਹੈਗਾ ਹੈ, ਦਲਿਤ ਬਸਤੀਆਂ ਹੈਗੀਆਂ, ਜਿੱਥੇ ਨਰਕ ਹੈਗਾ ਆ, ਉੱਥੇ ਅਸੀਂ ਪੈਸਾ ਲਾਵਾਂਗੇ ਔਰ ਇਹ ਮੇਰਾ ਵਾਅਦਾ ਤੁਹਾਡੇ ਨਾਲ ਰਿਹਾ ਹੈ। ਤੇ ਪ੍ਰਧਾਨ ਯਸ਼ਪਾਲ ਜੀ ਦੇ ਉੱਦਮ ਨਾਲ ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਅਧਿਆਪਕ ਦਿਵਸ ਦੀ ਮਹੱਤਤਾ, ਅੱਜ ਦੇ ਅਧਿਆਪਕਾਂ ਦੇ ਰੋਲ, ਅੱਜ ਦੀ ਜੋ ਵਿੱਦਿਆ ਪ੍ਰਣਾਲੀ ਹੈ ਉਹਦੇ 'ਚ ਕੀ ਗੜਬੜਾਂ ਨੇ, ਸਾਡੇ ਸਮੇਂ ਤੇ ਅੱਜ ਦੇ ਸਮੇਂ 'ਚ ਕਿੰਨਾ ਫਰਕ ਪਿਆ ਹੈਗਾ ਹੈ, ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਅਧਿਆਪਕ ਕੀ ਰੋਲ ਪਲੇ ਕਰ ਸਕਦੇ ਆ, ਸਮਾਜ ਕੀ ਰੋਲ ਪਲੇ ਕਰ ਸਕਦਾ ਹੈਗਾ, ਉਹਦੇ ਬਾਰੇ ਅਧਿਆਪਕ ਸਾਥੀਆਂ ਨਾਲ ਚਰਚਾ ਕਰਨ ਵਾਸਤੇ ਜਾਂ ਗੋਸ਼ਟੀ ਕਰਨ ਵਾਸਤੇ ਜਾਂ ਵਿਚਾਰ ਸਾਂਝੇ ਕਰਨ ਵਾਸਤੇ ਮੈਂ ਇੱਥੇ ਆਇਆ ਹੈਗਾ। ਮੈਂ ਬਹੁਤ ਧੰਨਵਾਦੀ ਹਾਂ ਸਾਰੀ ਟੀਮ ਸਮਾਣਾ ਦੇ, ਜਿਨ੍ਹਾਂ 'ਚ ਯਸ਼ਪਾਲ ਜੀ ਨੇ, ਡਾਕਟਰ ਪ੍ਰੇਮ ਨੇ ਹੈਗਾ, ਟਿੰਕੂ ਜੀ ਨੇ, ਮਨੂ ਜੀ ਨੇ, ਹੋਰ ਬਹੁਤ ਸਾਰੇ ਹੀਰਾ ਜੈਨ ਜੀ ਨੇ, ਬਹੁਤ ਸਾਰੇ ਹੋਰ ਸੱਜਣ ਨੇ ਜਿਨ੍ਹਾਂ ਨੇ ਲਗਾਤਾਰ ਜਿਹੜੇ ਸਮਾਣਾ ਦੀ ਸਮਾਜਿਕ ਜ਼ਿੰਦਗੀ ਵਿੱਚ ਬਹੁਤ ਮਹੱਤਵਪੂਰਨ ਰੋਲ ਰਿਹਾ, ਵਿੱਦਿਆ ਦੇ ਖੇਤਰ 'ਚ ਤੇ ਬਾਕੀ ਸਮਾਜਿਕ ਸੁਧਾਰਾਂ ਦੇ ਖੇਤਰ ਵਿੱਚ ਇਹ ਲਗਾਤਾਰ ਸਰਗਰਮ ਰਹੇ ਨੇ। ਵੱਖ-ਵੱਖ ਸਿਆਸੀ ਹਸੀਤਾਂ ਦੇ ਵਿੱਚ ਦੇ ਵਿੱਚ ਵਿਚਰਦੇ ਹੋਏ ਇਹਨਾਂ ਨੇ ਜੋ ਯੋਗਦਾਨ ਪਾਇਆ ਹੈਗਾ, ਜਿਵੇਂ ਅੱਜ ਲਾਇਬ੍ਰੇਰੀ ਦਾ ਉਦਘਾਟਨ ਵੀ ਕੀਤਾ ਗਿਆ, ਜਿਹੜੀ ਕਿ ਬਹੁਤ ਲਾਹੇਵੰਦ ਸਾਬਤ ਹੋਊਗੀ ਸਮਾਣਾ ਨਿਵਾਸੀਆਂ ਵਾਸਤੇ, ਜਾਂ ਸਕੂਲ ਵਿੱਚ ਜਿਹੜਾ ਪ੍ਰੋਗਰਾਮ ਰੱਖਿਆ ਹੈਗਾ, ਇਹ ਸਾਰੇ ਕਾਸੇ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਅੱਜ ਆਪਣ ਆਪਣੇ ਅਧਿਆਪਕ ਵਰਗ ਨਾਲ ਵਿਚਾਰ ਸਾਂਝੇ ਕਰ ਕਰਾਂਗਾ। ਤੇ ਬਾਕੀ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਇਹਨਾਂ ਦਾ ਕਿ ਇਹਨਾਂ ਨੇ ਜੋ ਲਾਇਬ੍ਰੇਰੀ ਦਾ ਉੱਦਮ ਉੱਦਮ ਕੀਤਾ ਹੈਗਾ। ਅੱਜ ਜਦੋਂ ਲੋਕੀ ਆਪਣੇ ਨਿੱਜੀ ਕੰਮਾਂ 'ਚ ਤਾਂ ਬਹੁਤ ਮਸਰੂਫ ਰਹਿੰਦੇ ਹੈਗੇ ਆ, ਪਰਿਵਾਰਾਂ 'ਚ ਸੁੱਕੜ ਕੇ ਰਹਿ ਗਏ ਹੈਗੇ ਆ, ਸਮਾਜਿਕ ਉੱਦਮ ਕਰਨੇ ਜਾਂ ਸਾਂਝੇ ਕੰਮਾਂ ਲਈ ਸਮਾਂ ਕੱਢਣਾ ਜਾਂ ਸਾਧਨ ਜੁਟਾਣੇ ਬਹੁਤ ਵੱਡਾ ਕੰਮ ਹੈ ਜਿਹੜਾ ਕਿ ਇਹ ਟੀਮ ਕਰਦੀ ਪਈ ਹੈ ਜੀ।
ਤੁਸੀਂ ਕਿ ਲੋਕ ਸਭਾ ਮੈਂਬਰ ਹੋ, ਇੱਥੇ ਸਮਾਣੇ ਵਿੱਚ ਡ- ਸਾਰਾ ਹਸਪਤਾਲ ਖਾਲੀ ਹੋ ਰਿਹਾ, ਐਸਐਮਓ ਤੱਕ ਨਹੀਂ ਹੈ, ਕੀ ਕਹਿਣਾ ਚਾਹੁੰਦੇ ਹੋ? ਕੁਝ ਕਰੋਗੇ ਉਪਰਾਲਾ ਦਾ?
ਦੇਖੋ, ਇਹ ਸਰਕਾਰ ਦੀਆਂ ਨੀਤੀਆਂ ਦੀ ਨਤੀਜਾ ਹੈਗਾ ਕਿ ਚੰਗਾ ਭਲਾ ਜਿਹੜਾ ਪੰਜਾਬ ਦਾ ਸਿਹਤ ਪ੍ਰਬੰਧ ਸੀਗਾ ਚੱਲਦਾ ਪਿਆ ਸੀਗਾ, ਵਿੱਦਿਅਕ ਪ੍ਰਬੰਧ ਚੱਲਦਾ ਪਿਆ ਸੀਗਾ, ਸਿਹਤ ਇਨਕਲਾਬ ਦੇ ਨਾਂ ਤੇ, ਵਿੱਦਿਅਕ ਇਨਕਲਾਬ ਦੇ ਨਾਂ ਤੇ ਇੱਕ ਤਾਂ ਵਿੱਦਿਅਕ ਢਾਂਚਾ ਵੀ ਖਰਾਬ ਕੀਤਾ ਹੈਗਾ ਆ। ਜਿਹੜੀਆਂ ਸਕੂਲਾਂ 'ਚ ਕੁਝ ਸਕੂਲਾਂ ਨੂੰ ਕੁਝ ਵਾਧੂ ਸਹੂਲਤਾਂ ਦੇ ਕੇ ਕਹਿ ਤਾ ਕਿ ਵਿੱਦਿਅਕ ਇਨਕਲਾਬ ਆ ਗਏ, ਜਦ ਕਿ ਮੈਜੋਰਟੀ ਸਕੂਲਾਂ 'ਚ ਨਾ ਅਧਿਆਪਕ ਹੈਗੇ, ਨਾ ਨਾ ਜਿਹੜਾ ਬੁਨਿਆਦੀ ਢਾਂਚਾ ਹੈਗਾ। ਇਵੇਂ ਹਸਪਤਾਲਾਂ ਵਿੱਚ ਜਿਹੜੀਆਂ ਕਲੀਨਿਕਾਂ ਖੋਲ੍ਹ ਕੇ ਛੇ ਘੰਟੇ ਵਾਸਤੇ ਉੱਥੇ ਉੱਥੇ ਇੱਕ ਨਵੇਂ ਡਾਕਟਰ ਲਾ ਕੇ, ਜਿਨ੍ਹਾਂ ਕੋਲ ਕੋਈ ਇੰਤਜ਼ਾਮ ਹੀ ਨਹੀਂ ਹੈ ਕਿਸੇ ਐਮਰਜੈਂਸੀ ਨੂੰ ਸਾਂਭਣ ਦਾ ਜਾਂ ਸੀਰੀਅਸ ਮਰੀਜ਼ ਸਾਂਭਣ ਦਾ, ਸਿਰਫ ਗੋਲੀਆਂ ਵੰਡਣ ਜੋਗੇ ਹੈਗੇ ਆ, ਸਿਰ ਸਿਰ ਦਾ ਸਿਰ ਸਿਰ ਦਰਦ ਦੀਆਂ, ਟੱਟੀਆਂ ਉਲਟੀਆਂ ਦੀਆਂ, ਕੁਝ ਬੁਨਿਆਦੀ ਟੈਸਟ ਹੈਗੇ, ਉਹ ਬਣਾ ਕੇ ਕਹਿੰਦੇ ਸਿਹਤ ਇਨਕਲਾਬ ਆ ਗਿਆ। ਜਿਹੜੇ ਸਰ ਹਸਪਤਾਲਾਂ 'ਚ ਲੋਕਾਂ ਦੀ ਅਸਲੀ ਸੇਵਾ ਹੋਣੀ ਹੈ, ਅਸਲੀ ਇਲਾਜ ਹੋਣਾ ਹੈਗਾ, ਚਾਹੇ ਸਮਾਣਾ ਦਾ ਸਿਵਲ ਸਿਵਲ ਹਸਪਤਾਲ ਜਿਹੜਾ ਇੰਨੀ ਮਿਹਨਤ ਨਾਲ ਬਣਿਆ, ਇੰਨੇ ਪੈਸੇ ਨਾਲ ਬਣਿਆ ਹੋਇਆ, ਚਾਹੇ ਰਜਿੰਦਰਾ ਹਸਪਤਾਲ ਪਟਿਆਲਾ ਹੈਗਾ, ਚਾਹੇ ਹੋਰ ਪੰਜਾਬ ਦੇ ਸੈਂਕੜੇ ਪ੍ਰਾਇਮਰੀ ਹੈਲਥ ਸੈਂਟਰ ਨੇ, ਜ਼ਿਲ੍ਹਾ ਸਿਹਤ ਕੇਂਦਰ ਨੇ, ਤਹਿਸੀਲ ਸਿਹਤ ਕੇਂਦਰ ਨੇ, ਹੋਰ ਸੰਸਥਾਵਾਂ ਸੀ ਸਿਹਤ ਦੀਆਂ, ਉਹ ਸਾਰੀਆਂ 'ਚ ਨਾ ਤਾਂ ਫੰਡ ਹੈਗੇ, ਨਾ ਦਵਾਈਆਂ ਹੈਗੀਆਂ, ਨਾ ਡਾਕਟਰ ਹੈਗੇ, ਨਾ ਨਰਸ ਹੈਗੀਆਂ, ਨਾ ਹੋਰ ਪੈਰਾਮੈਡੀਕਲ ਸਟਾਫ ਹੈਗਾ। ਸੋ ਇਹ ਜਿਹੜੀ ਹਾ- ਸਮਾਣੇ ਦੀ ਹਾਲਤ ਹੈ, ਇਕੱਲੀ ਸਮਾਣੇ ਦੀ ਨਹੀਂ ਹੈਗੀ, ਸਮੁੱਚੇ ਪੰਜਾਬ ਦਾ ਜੋ ਬੁਨਿਆਦੀ ਸਿਹਤ ਢਾਂਚਾ ਜੋ ਪਿਛਲੇ ਸੱਠ ਸੱਤਰ ਸਾਲ ਤੋਂ ਉਸਰਿਆ ਸੀਗਾ, ਜਿੱਥੇ ਹਜ਼ਾਰਾਂ ਡਾਕਟਰ ਸੇਵਾ ਕਰਦੇ ਸੀਗੇ, ਇਸ ਹਸਪਤਾਲ 'ਚ ਕਦੀ ਇਹ ਹਾਲਤ ਹਮੇਸ਼ਾ ਨਹੀਂ ਸੀਗੀ। ਪਿਛਲੇ ਕੁਝ ਸਾਲਾਂ 'ਚ ਜੋ ਨਿਗਾਰ ਆਇਆ, ਉਹਦਾ ਨਤੀਜਾ ਕਿ ਅੱਜ ਹਸਪਤਾਲ ਸਾਰਾ ਕੁਝ ਹੁੰਦੇ ਹੋਏ ਵੀ ਇੱਥੋਂ ਮਸ਼ੀਨਾਂ ਵੀ ਚੱਕੀਆਂ ਗਈਆਂ, ਅਲਟਰਾਸਾਊਂਡ ਵੀ ਚੁੱਕੇ ਗਏ, ਹੋਰ ਵੀ ਬੜਾ ਇੰਤਜ਼ਾਮ ਕੀਤਾ ਗਿਆ ਸੀਗਾ। ਰਾਜਲਾ ਸਾਹਿਬ ਦੇ ਫਾਦਰ, ਉਹਨਾਂ ਦੇ ਉਹਨਾਂ ਦੀ ਕੋਸ਼ਿਸ਼ਾਂ ਦੇ ਨਾਲ, ਰਾਜਲਾ ਸਾਹਿਬ ਮੈਨੂੰ ਦੱਸਦੇ ਸੀਗੇ ਕਿ ਅਸੀਂ ਇਸ ਹਸਪਤਾਲ ਨੂੰ ਬੜਾ ਆਧੁਨਿਕ ਹਸਪਤਾਲ ਬਣਾਇਆ ਸੀਗਾ। ਹੌਲੀ ਹੌਲੀ ਇੱਥੇ ਨਿਗਾਰ ਆਇਆ ਹੈਗਾ, ਸਮਾ ਜਿਹੜੇ ਜਿਹੜੇ ਉਪਕਰਨ ਸੀਗੇ ਉਹ ਵੀ ਚੁੱਕੇ ਗਏ ਨੇ ਤੇ ਸਟਾਫ ਦੀ ਬਹੁਤ ਗੰਭੀਰ ਘਾਟ ਹੈਗੀ ਹੈ। ਮਾੜੀ ਮਾੜੀ ਗੱਲ ਤੇ ਪਾਤੜਾਂ ਸਮਾਣੇ ਦੇ ਮਰੀਜ਼ ਪਟਿਆਲੇ ਪਹੁੰਚਦੇ ਹੈਗੇ ਔਰ ਪਟਿਆਲਾ ਵੀ ਤੁਹਾਨੂੰ ਦੱਸਾਂ, ਪਟਿਆਲਾ ਵੀ ਚੰਡੀਗੜ੍ਹ ਵਾਸਤੇ ਰੈਫਰਲ ਸੈਂਟਰ ਹੈ। ਰਜਿੰਦਰਾ ਹਸਪਤਾਲ ਚੋਂ ਮਰੀਜ਼ ਜਾਂ ਜਾਂਦੇ ਡੀਐਮਸੀ, ਜਿਹੜਾ ਸੀਰੀਅਸ ਮਰੀਜ਼ ਹੈ, ਦਿਮਾਗ ਦੀ ਸਰਜਰੀ ਲੋੜ ਹੈ, ਹਾਰਟ ਸਰਜਰੀ ਲੋੜ ਹੈ, ਜਾਂ ਉਹ ਜਾਂਦੇ ਨੇ ਚੰਡੀਗੜ੍ਹ ਪੀ।